ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ chandalnuhan series ਦੀ। ਵੀਡੀਓ ਵਿੱਚ ਬੇਬੇ ਬਾਪੂ ਹਜੇ ਬਾਹਰ ਨਹੀਂ ਗਏ, ਉਹ ਪਾਲੀ ਕੋਲ ਹੀ ਹਨ। ਸੰਦੀਪ, ਵਿੱਕੀ ਤੇ ਕੰਵਲ ਭੂਆ ਕੋਲ ਪਹੁੰਚ ਜਾਂਦੇ ਹਨ ਮਾਫੀ ਮੰਗਣ ਦੇ ਲਈ, ਪਰ ਉੱਥੇ ਬੇਬੇ ਬਾਪੂ ਨਹੀਂ ਹੁੰਦੇ ਕਿਉਂਕਿ ਭੂਆ ਉਹਨਾਂ ਨੂੰ ਸੱਚ ਨਹੀਂ ਦੱਸਦੀ। ਪਾਲੀ ਨੇ ਵੀ ਕੋਈ ਸਕੀਮ ਲਾਈ ਹੋਈ ਹੈ, ਇਸ ਕਰਕੇ ਬੇਬੇ ਬਾਪੂ ਉਸ ਸਮੇਂ ਘਰ ਵਿੱਚ ਨਹੀਂ ਹੁੰਦੇ ਤੇ ਸ਼ਹਿਰ ਗਏ ਹੁੰਦੇ ਹਨ। ਜਦ ਵਿੱਕੀ ਹੁਣੀ ਭੂਆ ਨੂੰ ਪੁੱਛਦੇ ਹਨ ਤਾਂ ਭੂਆ ਵੀ ਗੱਲ ਨੂੰ ਟਾਲ ਦਿੰਦੀ ਹੈ। ਭੂਆ ਕਹਿੰਦੀ ਹੈ ਕਿ ਬੇਬੇ ਬਾਪੂ ਤਾਂ ਚਲੇ ਗਏ, ਪਰ ਉਹ ਉੱਥੇ ਗਏ ਨਹੀਂ ਹੁੰਦੇ ਕਿਉਂਕਿ ਉਹਨਾਂ ਨੂੰ ਸੱਚ ਨਹੀਂ ਦੱਸਣਾ ਹੁੰਦਾ। ਇਹ ਸਭ ਪਲੈਨਿੰਗ ਪਾਲੀ ਦੀ ਬਣਾਈ ਹੁੰਦੀ ਹੈ। ਸੋ ਪਾਲੀ ਕਹਿੰਦੀ ਹੈ ਕਿ ਜਿੰਨਾ ਚਿਰ ਇਹਨਾਂ ਨੂੰ ਆਪਣੇ ਦਿਲੋਂ ਪਛਤਾਵਾ ਨਹੀਂ ਹੁੰਦਾ, ਓਨਾ ਚਿਰ ਇਹਨਾਂ ਨੂੰ ਕੁਝ ਵੀ ਸੱਚ ਨਹੀਂ ਦੱਸਣਾ। ਪਾਲੀ ਨੇ ਬੇਬੇ ਬਾਪੂ ਨੂੰ ਕਿਤੇ ਹੋਰ ਰੱਖਿਆ ਹੁੰਦਾ ਹੈ। ਉਹ ਕਹਿੰਦੀ ਹੈ ਕਿ ਜਿੰਨਾ ਟਾਈਮ ਸੰਦੀਪ, ਵਿੱਕੀ ਤੇ ਪ੍ਰੀਤ ਨੂੰ ਅਕਲ ਨਹੀਂ ਆਉਂਦੀ, ਓਨਾ ਟਾਈਮ ਮੈਂ ਕੁਝ ਨਹੀਂ ਦੱਸਣਾ। ਉਹ ਕਹਿੰਦੀ ਹੈ ਕਿ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਉਣਾ ਹੈ ਤਾਂ ਜੋ ਇਹਨਾਂ ਨੂੰ ਬੇਬੇ ਬਾਪੂ ਦੀ ਕੀਮਤ ਸਮਝ ਸਕਣ। ਇਸ ਲਈ ਜਦੋਂ ਭੂਆ ਦੇ ਘਰ ਜਾਂਦੇ ਹਨ, ਪੁੱਛਦੇ ਹਨ ਬੇਬੇ ਬਾਪੂ ਬਾਰੇ, ਤਾਂ ਭੂਆ ਵੀ ਕਹਿ ਦਿੰਦੀ ਹੈ ਕਿ ਉਹ ਇੱਥੇ ਨਹੀਂ ਹੈਗੇ। ਉਹ ਭੂਆ ਤੋਂ ਮਾਫੀ ਮੰਗਦੇ ਹਨ ਅਤੇ ਕਹਿੰਦੇ ਹਨ ਕਿ ਅਸੀਂ ਬੇਬੇ ਬਾਪੂ ਜੀ ਤੋਂ ਵੀ ਮਾਫੀ ਮੰਗਣੀ ਹੈ, ਉਹਨਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ। ਇਹ ਸੁਣ ਕੇ ਭੂਆ ਵੀ ਉਹਨਾਂ ਦੀ ਕਾਫੀ ਲਾਭਾ ਕਰਦੀ ਹੈ, ਕਹਿੰਦੀ ਹੈ ਜਦੋਂ ਤਾਂ ਉਹਨਾਂ ਦੀ ਸੇਵਾ ਕਰਨ ਦਾ ਟਾਈਮ ਸੀ ਉਦੋਂ ਤੁਸੀਂ ਕਿੱਥੇ ਸੀ, ਉਦੋਂ ਤੁਹਾਨੂੰ ਸੇਵਾ ਯਾਦ ਨਹੀਂ ਆਈ। ਭੂਆ ਇਹਨਾਂ ਨੂੰ ਕਾਫੀ ਗੱਲਾਂ ਸੁਣਾਉਂਦੀ ਹੈ। ਉਹ ਸਰਪੰਚ ਨੂੰ ਵੀ ਨਾਲ ਲੈ ਕੇ ਆਉਂਦੇ ਹਨ ਤਾਂ ਜੋ ਬੇਬੇ ਬਾਪੂ ਮੰਨ ਸਕਣ। ਸਰਪੰਚ ਵੀ ਉਹਨਾਂ ਨੂੰ ਕਾਫੀ ਕੁਝ ਸੁਣਾਉਂਦਾ ਹੈ, ਕਹਿੰਦਾ ਹੈ ਤੁਹਾਡਾ ਤਾਂ ਇਹ ਰੋਜ਼ ਦਾ ਹੀ ਕੰਮ ਹੈ, ਪਰ ਫਿਰ ਵੀ ਉਸਨੂੰ ਜਾਣਾ ਪੈਂਦਾ ਹੈ। ਉਹ ਸੋਚਦਾ ਹੈ ਕਿ ਇਹ ਵੀ ਪਿੰਡ ਦਾ ਕੰਮ ਹੈ, ਜੇਕਰ ਇਹ ਸੁਧਰ ਜਾਣਗੇ ਤਾਂ ਇਹ ਵੀ ਇੱਕ ਭਲੇ ਦਾ ਕੰਮ ਹੀ ਹੋਵੇਗਾ। ਬਾਕੀਆਂ ਦਾ ਤਾਂ ਕੁਝ ਪਤਾ ਨਹੀਂ, ਪਰ ਵਿੱਕੀ ਦਾ ਲੱਗਦਾ ਹੈ ਕਿ ਉਹ ਦਿਲੋਂ ਸੁਧਰ ਗਿਆ ਹੈ। ਬਾਕੀਆਂ ਨੂੰ ਵੀ ਉਹੀ ਲੈ ਕੇ ਆਇਆ ਸੀ। ਪ੍ਰੀਤ ਉੱਥੇ ਲੱਗ ਰਹੀ ਹੈ ਕਿ ਦਿਖਾਵਾ ਹੀ ਕਰ ਰਹੀ ਹੈ। ਪ੍ਰੀਤ ਦਾ ਧਿਆਨ ਅਜੇ ਵੀ ਪੈਲੀ ਦੇ ਪੇਪਰਾਂ ਵਿੱਚ ਹੀ ਹੈ। ਬੇਬੇ ਬਾਪੂ ਵੀ ਜਾਂਦੇ ਹੋਏ ਪੈਲੀ ਦੇ ਕਾਗਜ਼ ਸੋਨੂੰ ਜੀਤਾ ਹੁਣਾਂ ਦੇ ਹੱਥ ਫੜਾ ਗਏ ਸਨ ਤੇ ਕਹਿ ਕੇ ਗਏ ਸਨ ਕਿ ਇਹ ਕਾਗਜ਼ ਇਹਨਾਂ ਨੂੰ ਫੜਾ ਦੇਵੀਂ, ਜਿਹੜੀ ਚੀਜ਼ ਇਹਨਾਂ ਨੂੰ ਚਾਹੀਦੀ ਸੀ ਇਹਨਾਂ ਨੂੰ ਮਿਲ ਜਾਵੇਗੀ, ਸਾਡੀ ਤਾਂ ਇਹਨਾਂ ਨੂੰ ਕੋਈ ਲੋੜ ਨਹੀਂ ਸੀ। ਇਹ ਕਹਿ ਕੇ ਬੇਬੇ ਬਾਪੂ ਦਾ ਮਨ ਭਰ ਆਇਆ ਕਿਉਂਕਿ ਆਪਣਾ ਘਰ ਛੱਡਣਾ ਬਹੁਤ ਔਖਾ ਹੁੰਦਾ ਹੈ। ਸੋ ਬੇਬੇ ਬਾਪੂ ਨੂੰ ਲੱਗਦਾ ਹੈ ਕਿ ਅਸੀਂ ਇਸ ਘਰ ਵਿੱਚ ਆਉਣਾ ਵੀ ਹੈ ਕਿ ਨਹੀਂ, ਜਿੰਨਾ ਚਿਰ ਇਹਨਾਂ ਦੀ ਅਕਲ ਟਿਕਾਣੇ ਨਹੀਂ ਆਉਂਦੀ ਉਹ ਘਰ ਤੋਂ ਬਾਹਰ ਹੀ ਰਹਿਣਗੇ। ਜਦੋਂ ਇਹਨਾਂ ਦੀ ਅਕਲ ਟਿਕਾਣੇ ਆ ਗਈ ਤਾਂ ਹੋ ਸਕਦਾ ਹੈ ਕਿ ਉਹ ਘਰ ਆ ਜਾਣ। ਹਜੇ ਵੀ ਇਹਨਾਂ ਦਾ ਕੁਝ ਪਤਾ ਨਹੀਂ ਚੱਲ ਰਿਹਾ ਕਿ ਇਹ ਸਾਰਾ ਕੁਝ ਦਿਖਾਵੇ ਲਈ ਕਰ ਰਹੇ ਹਨ ਜਾਂ ਇਹਨਾਂ ਨੂੰ ਸੱਚੀ ਦਿਲੋਂ ਪਛਤਾਵਾ ਹੋ ਰਿਹਾ ਹੈ। ਸੋ ਇਹ ਤਾਂ ਸਾਨੂੰ ਅਗਲੀ ਵੀਡੀਓ ਵਿੱਚ ਹੀ ਪਤਾ ਲੱਗੇਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।